ਹਾਂਜੀ, ਸਭ ਤੋਂ ਪਹਿਲਾਂ ਅਸੀਂ ਕਰੇਲਾ ਲਵਾਂਗੇ ਤੇ ਉਸ ਦੇ ਵਿੱਚ ਸੈਂਟਰ ਕੱਟ ਲਾਵਾਂਗੇ ਤੇ ਸੈਂਟਰ ਕੱਟ ਲੱਗਣ ਤੋਂ ਬਾਅਦ ਅਸੀਂ ਉਸ ਨੂੰ ਵਿੱਚੋਂ ਫਿਰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਅਸੀਂ ਦੇਖਾਂਗੇ ਕਿ ਕਰੇਲਾ ਚੰਗੀ ਤਰ੍ਹਾਂ ਸਾਫ਼ ਹੋ ਚੁੱਕਿਆ ਹੈ। ਉਸ ਦੇ ਵਿੱਚ ਜੋ ਵੀ ਬੀਜ ਹੁੰਦਾ, ਜੋ ਵੀ ਗੁੱਦਾ ਹੁੰਦਾ, ਅਸੀਂ ਉਹਨੂੰ ਬਿਲਕੁਲ ਸਾਫ਼ ਕਰ ਦੇਵਾਂਗੇ। ਉਸ ਤੋਂ ਬਾਅਦ ਜਦੋਂ ਕਰੇਲਾ ਸਾਫ਼ ਹੋ ਗਿਆ ਤਾਂ ਉਹਨੂੰ ਸਾਈਡ ਤੇ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਜੋ ਵੀ ਗੁੱਦੇ ਵਿੱਚ ਬੀਜ ਹੋਣਗੇ, ਉਹਨਾਂ ਨੂੰ ਅਸੀਂ ਆਪਣੇ ਮਟੀਰੀਅਲ ਦੇ ਵਿੱਚ। ਉਸ ਤੋਂ ਬਾਅਦ ਅਸੀਂ ਕਰੇਲੇ ਦੇ ਉੱਤੋਂ ਜੋ ਵੀ ਛਿਲਕਾ ਏ, ਉਹਨੂੰ ਉਤਾਰ ਦੇਵਾਂਗੇ ਤਾਂ ਕਿ ਜੋ ਉਹਦੇ ਵਿੱਚ ਕੜੱਤਣ ਪੈਦਾ ਨਾ ਹੋਵੇ। ਉਸ ਤੋਂ ਬਾਅਦ ਅਸੀਂ ਪਿਆਜ਼ ਕਟਿੰਗ ਕਰਾਂਗੇ, ਲੰਬੇ ਲੰਬੇ ਪਿਆਜ਼ ਕਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਸਾਰਾ ਮਟੀਰੀਅਲ ਤਿਆਰ ਹੋ ਗਿਆ। ਉਸ ਤੋਂ ਬਾਅਦ ਚੌਪਰ ਲਵਾਂਗੇ ਤੇ ਚੌਪਰ ਤੇ ਇਸ ਨੂੰ ਅਸੀਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ ਤੇ ਸਾਡਾ ਮਿਸ਼ਰਣ ਤਿਆਰ ਹੋ ਗਿਆ। ਉਸ ਤੋਂ ਬਾਅਦ ਅਸੀਂ ਲਸਣ ਅਦਰਕ ਦਾ ਪੇਸਟ ਤਿਆਰ ਕਰਾਂਗੇ, ਠੀਕ ਹੈ। ਲਸਣ ਤੇ ਅਦਰਕ ਨੂੰ ਅਸੀਂ ਆਪਣੇ ਅਨੁਸਾਰ, ਟੇਸਟ ਅਨੁਸਾਰ, ਮਿਰਚਾਂ ਟੇਸਟ ਅਨੁਸਾਰ, ਠੀਕ ਹੈ, ਤੇ ਚਿੱਲੀ ਕਟਰ ਵਿੱਚ ਇਸ ਨੂੰ ਅਸੀਂ ਗ੍ਰੈਂਡ ਕਰਾਂਗੇ ਤੇ ਜਦੋਂ ਇਹ ਚੰਗੀ ਤਰ੍ਹਾਂ ਗ੍ਰੈਂਡ ਹੋ ਜਾਊਗਾ, ਇਹਦਾ ਮਿਸ਼ਰਣ ਤਿਆਰ ਹੋ ਜਾਊਗਾ, ਇਹਨੂੰ ਸਾਈਡ ਤੇ ਰੱਖ ਲਾਂਗੇ। ਉਸ ਤੋਂ ਬਾਅਦ ਕੜਾਹੀ ਵਿੱਚ ਤੇਲ ਪਾਵਾਂਗੇ ਤੇ ਕੱਲੇ ਕੱਲੇ ਕਰੇਲੇ ਨੂੰ ਅਸੀਂ ਇਹਦੇ ਵਿੱਚ ਪਾ ਕੇ ਫਰਾਈ ਕਰਾਂਗੇ ਤੇ ਅਸੀਂ ਉਦੋਂ ਤੱਕ ਇਸ ਨੂੰ ਫਰਾਈ ਕਰਨਾ ਹੈ ਜਦੋਂ ਉਹ ਚੰਗੀ ਤਰ੍ਹਾਂ ਭੁੰਨ ਹੋ ਜਾਣ, ਤਾਂ ਕਿ ਇਹ ਕੱਚੇ ਨਾ ਰਹਿ ਜਾਣ। ਇਹ ਦੇਖੋ, ਇਹ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ ਤੇ ਉਸ ਤੋਂ ਬਾਅਦ ਅਸੀਂ ਇਸ ਨੂੰ, ਹਾਂਜੀ, ਐਦਾਂ ਜੋ ਵੀ ਅਸੀਂ ਕਰੇਲੇ ਭੁੰਨੇ ਆ, ਉਹਨਾਂ ਨੂੰ ਅਸੀਂ ਸਾਈਡ ਤੇ ਰੱਖ ਲਾਂਗੇ। ਉਸ ਤੋਂ ਬਾਅਦ ਅਸੀਂ ਜੋ ਆਪਣਾ ਮਿਸ਼ਰਣ ਤਿਆਰ ਕੀਤਾ ਸੀਗਾ, ਟੇਸਟ ਅਨੁਸਾਰ ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਲਾਲ ਮਿਰਚ ਪਾ ਦਾਂਗੇ ਤੇ ਜੋ ਗ੍ਰੈਂਡ ਕੀਤੇ ਸੀਗੇ ਅਸੀਂ ਜੋ ਵੀ ਮਟੀਰੀਅਲ, ਠੀਕ ਹੈ, ਉਹਨੂੰ ਅਸੀਂ ਭੁੰਨਾਂਗੇ ਕੜਾਹੀ ਦੇ ਵਿੱਚ ਤੇਲ ਪਾ ਕੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਅਸੀਂ ਭੁੰਨੇ ਆ ਤੇ ਉਸ ਤੋਂ ਬਾਅਦ ਅਸੀਂ ਲੂਣ, ਮਿਰਚ, ਮਸਾਲਾ ਆਪਣੇ ਟੇਸਟ ਅਨੁਸਾਰ ਪਾਣਾ ਹੈ ਕੋਈ, ਠੀਕ ਹੈ, ਜਿੱਦਾਂ ਵੀ ਅਸੀਂ ਪਸੰਦ ਹੈ ਸਾਨੂੰ ਨਮਕ ਵਗੈਰਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਅਸੀਂ ਕਰੇਲਿਆਂ ਨੂੰ ਇਹਦੇ ਵਿੱਚ ਭਰ ਲਾਂਗੇ। ਆ ਦੇਖੋ, ਕੱਲੇ ਕੱਲੇ ਕਰੇਲੇ ਨੂੰ ਆਪਣੇ ਅਕੋਰਡਿੰਗ, ਉਹ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ, ਕਿਸੇ ਨੇ ਵੱਧ ਘੱਟ, ਜਿੱਦਾਂ ਵੀ ਸਾਨੂੰ ਪਸੰਦ ਹੈ। ਤੇ ਇੱਦਾਂ ਅਸੀਂ ਇਹ ਦੇਖੋ ਤਿਆਰ ਕਰ ਲਏ ਆ ਪੂਰੇ ਭਰ ਕੇ ਮਿਸ਼ਰਣ ਪੂਰਾ ਤਿਆਰ ਕਰ ਲਿਆ ਤੇ ਸਾਡੀ ਥਾਲੀ ਹੋ ਚੁੱਕੀ ਹੈ ਤਿਆਰ। ਤੇ ਹੁਣ ਤੁਸੀਂ ਸਾਨੂੰ ਖਾ ਕੇ ਦੱਸਿਓ ਕਿ ਤੁਹਾਨੂੰ ਸਾਡੇ ਭਰੇ ਹੋਏ ਕਰੇਲਿਆਂ ਦੀ ਰੈਸਪੀ ਕਿੱਦਾਂ ਲੱਗੀ।